ਫਾਰਮਿੰਗ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ, ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ ਗਰੁੱਪਾਂ ਵਿੱਚ ਜੀ, ਕਿਉਂਕਿ ਆਪਾਂ ਤੁਹਾਡੇ ਲਈ ਹਰ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ ਹਰ ਮੰਡੀ ਦੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਸਾਰੇ ਵੀਰਾਂ ਦਾ ਵੀਡੀਓ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਆਜੋ ਮੇਰਾ ਵੀਰ, ਬਹੁਤ ਹੀ ਟੌਪ ਕਲਾਸ ਦੀਆਂ ਮੱਝਾਂ ਤੇ ਝੋਟੀਆਂ ਇਹਨਾਂ ਬਾਰੇ ਲਵਾਂਗੇ ਜਾਣਕਾਰੀ। ਚੈੱਕ ਕਰੋ ਬਾਈ ਜੀ, ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਤੇ ਪਿੱਠ ਪੁੜੇ ਤੇ ਬਹੁਤ ਚੰਗੀ ਬਾਈ ਜੀ, ਤੇ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ। ਤੇ ਪੁੱਛਦੇ ਆ ਕੀ ਹਿਸਾਬ ਕਿਤਾਬ ਹੈ ਇਹਦਾ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਚੰਗੀ ਹੈ ਬਾਈ ਜੀ, ਤੇ ਪਿੱਠ ਪੁੜੇ ਤਾਂ ਬਹੁਤ ਚੰਗੀ ਹੈ ਤੇ ਸਿੰਗਾ ਥੋੜੀ ਖੁੱਲੀ। ਬਾਕੀ ਬਾਈ ਕਮੀ ਪੇਸ਼ੀ ਕੋਈ ਨਹੀਂ ਹੈ, ਚੰਗਾ ਪਸ਼ੂ ਘਰੇ ਰੱਖਣ ਵਾਲਾ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ, ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਬਾਈ ਮੱਝ। ਤੇ ਇਹਦੇ ਬਾਰੇ ਲਵਾਂਗੇ ਜਾਣਕਾਰੀ, ਪੁੱਛਦੇ ਆ ਬਾਈ ਤੋਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ।
ਕੀ ਨਾਮ ਹੈ ਆਪਣਾ ਜੀ?
ਗੁਰਪ੍ਰੀਤ ਸਿੰਘ ਵੀਰੇ।
ਠੀਕ ਹੈ ਬਾਈ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਪਿੰਡ ਬੋਹਾ ਵੀਰੇ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਮਾਨਸਾ ਜੀ।
ਠੀਕ ਹੈ ਬਾਈ ਜੀ। ਜਿਹੜੀ ਆਹ ਮੱਝ ਹੈ ਕਿਹੜੇ ਸੂਈ ਸੂਈ ਹੈ ਜੀ ਇਹ?
ਤੀਜੇ ਸੂਏ ਸੂਈ ਜੀ।
ਅੱਛਾ ਜੀ, ਨਾਲ ਬੱਚਾ ਕੀ ਇਹਦੇ ਵੀਰੇ?
ਕੱਟੀ।
ਠੀਕ ਹੈ, ਕੱਟੀ ਜੀ। ਦੁੱਧ ਕਿੰਨਾ ਥੱਲੇ ਵੀਰੇ ਤੇ?
ਤੇਰਾਂ ਕਿਲੋ ਜੀ।
ਤੇਰਾਂ ਕਿਲੋ ਜੀ। ਠੀਕ ਹੈ ਬਾਈ। ਤੇ ਕਿੰਨੇ ਮੁੱਲ ਰੱਖਿਆ ਆਪਾਂ ਇਹਦਾ ਜੀ?
ਇੱਕ ਚਾਲੀ।
ਅੱਛਾ, ਇਕਤਾਲੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ?
ਹਾਂ ਹੀ ਕਰ ਦਾਂਗੇ।
ਠੀਕ ਹੈ ਬਾਈ ਜੀ। ਤੇ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ?
ਮਾਨਸਾ ਤੇ ਧਨੌਲਾ ਹੀ ਹੈ।
ਅੱਛਾ, ਦੋਵੇਂ ਮੰਡੀਆਂ ਜ਼ਿਆਦਾ ਲਾਉਂਦੇ ਨੇ। ਠੀਕ ਹੈ ਬਾਈ ਜੀ।
ਹਾਂ,
ਤੇ ਆਪਾਂ ਪਸ਼ੂ ਲਿਆਉਂਦੇ ਕਿੱਥੋਂ ਵੈਸੇ?
ਬਸ ਘਰ ਦੇ ਆਉਂਦੇ ਨੇ ਮੱਝਾਂ ਦੇ ਵਿੱਚ ਤਾਂ ਕੋਈ ਮੰਡੀ ਤੋਂ ਲੈ ਕੇ ਕੋਈ ਆ ਗਿਆ ਏਦਾਂ।
ਹਾਂਜੀ। ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ?
ਅੱਜ ਤਾਂ ਚਾਰ ਲਿਆਂਦੀਆਂ,
ਕੋਈ ਸੇਲ ਹੋਇਆ?
ਅਜੇ ਤਾਂ ਲੱਗੀ ਜਾਂਦੇ ਰੇਟ।
ਅੱਛਾ, ਗਾਹਕ ਹੈ ਉਹ ਵੈਸੇ?
ਹਾਂ ਗਾ।
ਠੀਕ ਹੈ ਬਾਈ ਜੀ। ਜਿਹੜੀ ਆਹ ਅੱਗੇ ਖੜੀ ਹੈ ਝੋਟੀ, ਇਹਦਾ ਕੀ ਹਿਸਾਬ ਕਿਤਾਬ ਹੈ, ਕਿਹੜੇ ਸੂਏ?
ਇਹ ਕੱਚੀ ਹੈ, ਇਹ ਪੰਦਰਾਂ ਦਿਨਾਂ ਦੀ ਕੱਚੀ, ਦੂਜੇ ਸੂਏ
ਅੱਛਾ, ਪਤਾ ਨਹੀਂ ਕਿੱਥੇ। ਠੀਕ ਹੈ ਬਾਈ, ਥੋੜੀ ਦਿਖਾਉਂਗੇ ਤੋਰ ਕੇ ਇਹਨੂੰ?
ਦਿਖਾ ਦਿੰਦੇ।
ਤੇ ਚੈੱਕ ਕਰੋ ਮੇਰਾ ਵੀਰ ਅਗਲੀ ਝੋਟੀ, ਇਹ ਵੀ ਬੜੀ ਟੌਪ ਕੁਆਲਿਟੀ ਦੀ ਹੈ ਬਾਈ, ਕਹਿੰਦਾ ਪੰਦਰਾਂ ਦਿਨ ਦੀ ਕੱਚੀ ਹੈ। ਤੇ ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਤੇ ਚੰਗਾ ਪਸ਼ੂ ਬਾਈ ਜੀ ਵੇਲੇ ਵਾਲਾ, ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ। ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਆਪਾਂ ਤੁਹਾਡੇ ਤੱਕ ਉਹੀ ਵੀਡੀਓ ਦਿਖਾਉਂਦੇ ਜਿਹੜੇ ਚੰਗੀਆਂ ਝੋਟੀਆਂ ਹੁੰਦੀਆਂ ਨੇ। ਬਾਕੀ ਨਿਖੜਵੇਂ ਥਣ ਨੇ ਪੂਰੇ ਟੌਪ ਕੁਆਲਿਟੀ ਦੇ। ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ, ਸਭ ਤੋਂ ਵੱਡੀ ਗੱਲ ਹੈ ਅਟਰ ਕੁਆਲਿਟੀ ਹੀ ਮੈਟਰ ਕਰਦੀ ਹੈ। ਚਾਰੇ ਥਣਾਂ ਵੀ ਪ੍ਰੋਪਰ ਗੈਪ ਹੈ ਤੇ ਬਾਈ ਪਿੱਠ ਪੁੜੇ ਦੀ ਚੰਗੀ ਹੈ ਝੋਟੀ। ਤੇ ਬਾਈ ਕਹਿੰਦਾ ਪੰਦਰਾਂ ਦਿਨ ਲੈ ਲੂ ਹਜੇ ਹੋਰ ਇਹ। ਤੇ ਚੰਗਾ ਪਸ਼ੂ ਹੈ ਬਾਈ ਜੀ, ਆਉਂਦਾ ਵਧੀਆ ਕੁਆਲਿਟੀ ਦੀ ਝੋਟੀ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ। ਤੇ ਬਾਈ ਕੋਲ ਪੂਰੀ ਜਾਣਕਾਰੀ ਲਵਾਂਗੇ, ਤੁਹਾਡੇ ਤੱਕ ਕਰਾਂਗੇ ਸ਼ੇਅਰ। ਚੰਗਾ ਪਸ਼ੂ ਹੈ ਬਾਈ ਜੀ, ਬਾਕੀ ਹੱਡਾਂ ਪੈਰਾਂ ਤੋਂ ਪੂਰੀ ਖੁੱਲੀ ਹੈ, ਚੰਗਾ ਪਸ਼ੂ। ਬਾਕੀ ਸਿੰਗਾਂ ਦੀ ਵੀ ਚੈੱਕ ਕਰੋ, ਸਿੰਗ ਪ੍ਰੋਪਰ ਨੇ ਪੂਰੇ, ਟੌਪ ਕੁਆਲਿਟੀ ਦੇ ਖੁੰਡੇ ਨੇ। ਤੇ ਬਾਕੀ ਬਾਈ ਜੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ।
ਚੰਗਾ ਪਸ਼ੂ ਬਾਈ ਜੀ। ਆ ਜਾਓ ਮੇਰਾ ਵੀਰ, ਤੇ ਬਾਈ ਕੋਲੋਂ ਨੇ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ ਜੀ। ਜੇ ਕਿੰਨੇ ਕੁ ਦਿਨ ਲੈ ਲੂ ਜੇ ਇਹ?
ਹਾਂ ਵੀਰੇ, ਦਸ ਦਿਨਾਂ ਦੀ ਕੱਚੀ, ਦਸ ਕੁ ਦਿਨ ਲੈ ਜੂ।
ਠੀਕ ਹੈ ਬਾਈ। ਤੇ ਕਿੰਨਾ ਕਰਦੇ ਦੁੱਧ ਇਸ ਵਾਰੀ ਇਹ?
ਇਸ ਵਾਰੀ ਬਾਰਾਂ।
ਠੀਕ ਹੈ ਬਾਈ ਜੀ। ਤੇ ਉਦਾਂ ਪੂਰੀ ਸੀਲ ਹੈ, ਠੰਡੀ?
ਹਾਂ, ਸੀਲ ਹੈ ਵੀਰੇ।
ਠੀਕ ਹੈ। ਕਿੰਨਾ ਰੇਟ ਰੱਖਿਆ ਵੀਰੇ ਇਹਦਾ?
ਰੇਟ ਇਹਦਾ ਵੀ ਇੱਕ ਚਾਲੀ ਹੈ।
ਅੱਛਾ, ਇਹਦਾ ਵੀ ਇੱਕ ਚਾਲੀ।
ਹਾਂ,
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਜਿਹੜੀ ਆਹ ਅਗਲੀ ਝੋਟੀ ਹੈ, ਥੱਲੇ ਕਿੰਨਾ ਕੁ ਦੁੱਧ ਹੈ?
ਇਹਦੇ ਥੱਲੇ ਗਿਆਰਾਂ ਤਿਆਰ ਹੈ।
ਠੀਕ ਹੈ ਬਾਈ ਜੀ। ਨਾਲ ਕੀ ਕੱਟੀ?
ਪਹਿਲਣ ਹੈ ਭਾਈ।
ਠੀਕ ਹੈ, ਠੀਕ ਹੈ ਜੀ।
ਹਾਂ, ਕੱਟੀ ਹੈ।
ਤੇ ਇਹਦਾ ਮੁੱਲ ਵੀਰ?
ਇੱਕ ਸੱਤਰ।
ਅੱਛਾ, ਇੱਕ ਸੱਤਰ। ਤੋਰ ਕੇ ਦਿਖਾਉਂਗੇ ਵੀਰ ਇਹਨੂੰ? ਫਿਰ ਤੋਰ ਦੂੰਗਾ ਇਹਨੂੰ। ਤੇ ਚੰਗਾ ਪਸ਼ੂ ਬਾਈ ਜੀ, ਬਾਈਆਂ ਕੋਲੋਂ ਪੂਰੀ ਟੌਪ ਕੁਆਲਿਟੀ ਦੀ ਝੋਟੀ ਮੋਹਰਾ। ਤੇ ਇਹਦੇ ਬਾਰੇ ਵੀ ਲੈਂਦੇ ਪੂਰੀ ਜਾਣਕਾਰੀ ਬਾਈ ਕੋਲੋਂ। ਤੇ ਚੰਗਾ ਪਸ਼ੂ ਬਾਈ ਜੀ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਤੇ ਸਿੰਗ ਪੂਰੇ ਖੁੰਡੇ ਨੇ। ਚੰਗਾ ਪਸ਼ੂ ਬਾਈ ਜੀ, ਚੰਗਾ ਪਸ਼ੂ ਬਾਈ ਜੀ। ਤੇ ਬਾਈਆਂ ਕੋਲੋਂ ਨੇ ਪੂਰੀ ਜਾਣਕਾਰੀ। ਤੇ ਇਹਦਾ ਮੁੱਲ ਕਿੰਨਾ ਬਾਈ?
ਇੱਕ ਸੱਤਰ ਵੀਰੇ।
ਅੱਛਾ, ਇੱਕ ਸੱਤਰ। ਠੀਕ ਹੈ ਬਾਈ। ਉਹ ਅਗਲੀ ਵੀ ਆਪਣੀ ਹੋਇਆ?
ਹਾਂ, ਉਹ ਵੀ ਆਪਣੀ,
ਠੀਕ ਹੈ ਬਾਈ ਜੀ। ਇਸ ਉਹਦਾ ਕੀ ਹਿਸਾਬ ਕਿਤਾਬ ਹੈ ਮੱਝ ਦਾ?
ਉਹ ਵੀ ਤਾਜ਼ੀ ਹੈ। ਇੱਕ ਨੱਬੇ ਉਹਦਾ ਰੇਟ।
ਅੱਛਾ, ਦੁੱਧ ਦੁੱਧ ਕਿੰਨਾ ਥੱਲੇ ਇਹਦੇ?
ਦੁੱਧ ਹੈਗਾ ਜੀ ਚੌਦਾਂ ਕਿਲੋ।
ਚੌਦਾਂ ਲੀਟਰ ਹੈ ਜੀ। ਹਰਿਆਣੇ ਦੀਆਂ ਝੋਟੀਆਂ ਨੇ ਬਾਈ। ਠੀਕ ਹੈ ਬਾਈ ਜੀ, ਦੁੱਧ ਚੌਦਾਂ ਲੀਟਰ। ਤੇ ਬਾਈ ਕਹਿੰਦਾ ਇਹਦਾ ਕਿੰਨਾ ਕਹਿੰਦੇ ਬਾਈ ਮੁੱਲ? ਇੱਕ ਨੱਬੇ ਮੁੱਲ ਹੈ। ਤੇ ਬਾਕੀ ਅਟਰ ਕੁਆਲਿਟੀ ਚੰਗੀ ਹੈ ਬਾਈ ਜੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਵਧੀਆ ਜੀ ਪੂਰਾ ਮੱਝ ਤੇ ਚੰਗਾ। ਨਾਲ ਕੀ ਇਹਦੇ ਬਾਈ? ਨਾਲ ਬਾਈ ਕੱਟਾ, ਕੱਟੀ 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 ਕੱਟੀ। ਮੋਹਰਾ ਨਸਲ ਦੀ ਚੈੱਕ ਕਰੋ ਪਿਓਰ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦੋਗੇ?
ਮੋਬਾਈਲ ਨੰਬਰ ਤਾਂ ਪਚਾਸੀ ਪੰਜ ਸੌ ਅੱਸੀ ਜ਼ੀਰੋ ਸਤਾਰਾਂ ਅਠਵੰਜਾ, ਪਚਾਸੀ ਪੰਜ ਸੌ ਅੱਸੀ ਜ਼ੀਰੋ ਸਤਾਰਾਂ ਅਠਵੰਜਾ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋ ਬਾਈ। ਨਾਮ ਕੀ ਦੱਸਿਆ ਸੀਗਾ ਬਾਈ?
ਗੁਰਪ੍ਰੀਤ ਸਿੰਘ ਬੋਹਾ।
ਠੀਕ ਹੈ ਬਾਈ। ਪਿੰਡ ਜੀ? ਠੀਕ ਹੈ ਬਾਈ, ਧੰਨਵਾਦ ਵੀਰੇ।
ਓਕੇ ਵੀਰੇ।
ਚੰਗੇ ਪਸ਼ੂ ਆਏ ਹੋਏ ਨੇ। ਇਸ ਤੋਂ ਬਾਅਦ ਲੈਂਦੇ ਆਪਾਂ ਬਾਈ ਦੀ ਜਾਣਕਾਰੀ ਅੱਗੇ ਬਾਈ ਕੋਲੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ।
ਕੀ ਨਾਮ ਹੈ ਆਪਣਾ ਜੀ?
ਆਪਣਾ ਨਾਮ ਸੋਨੂ, ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ।
ਅੱਛਾ, ਪਿੰਡ ਕਿਹੜਾ ਪੈ ਜਾਂਦਾ ਵੀਰੇ? ਠੀਕ ਹੈ ਜੀ। ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਅੱਜ ਲੈ ਗਏ ਸੱਤ, ਦੋ ਹੋਈਆਂ।
ਕੋਈ ਸੇਲ ਹੋਇਆ? ਠੀਕ ਹੈ ਬਾਈ ਜੀ। ਤੇ ਦਿਖਾਓਗੇ ਬਾਈ ਇਹ ਕੱਲਾ ਕੱਲਾ ਪਸ਼ੂ ਜੀ?
ਵੇਖ ਲਓ ਜੀ, ਜਿਹੜੀ ਜਿੱਧਰੋਂ ਮਰਜ਼ੀ ਸ਼ੁਰੂ ਕਰ।
ਕਿੱਧਰ ਮਰਜੀ ਤੁਸੀਂ ਦੱਸੋ, ਕਿੱਧਰੋਂ ਕਰੀਏ?
ਆ ਨੀਲੀ ਰਾਵੀ ਦੀ ਮੈਂਹ ਆ ਜੀ
ਆ ਜਾ ਮੇਰਾ ਵੀਰ। ਤੇ ਬਹੁਤ ਹੀ ਟੌਪ ਕੁਆਲਿਟੀ ਦੀ ਨੀਲੀ ਰਾਵੀ ਬਾਈ।
ਬਾਈ, ਪੰਦਰਾਂ ਕਿਲੋ ਦੁੱਧ ਕੰਡੇ ਵਾਲਾ ਹੋਵੇਗਾ।
ਅੱਛਾ, ਇਹ ਥੱਲੇ।
ਹਾਂ,
ਠੀਕ ਹੈ ਜੀ। ਤੇ ਨਾਲ ਕੀ ਬੱਚਾ ਵੀਰ ਇਹਦੇ?
ਮਗਰ ਕੱਟਾ ਜੀ, ਬੁਖਾਰ।
ਠੀਕ ਹੈ, ਕੱਟਾ। ਥੋੜੀ ਤੋਰ ਕੇ ਦੱਸ ਦੂੰਗੇ ਬਾਈ। ਬਹੁਤ ਹੀ ਟੌਪ ਕੁਆਲਿਟੀ ਦੀ ਨੀਲੀ ਰਾਵੀ ਤੇ ਪੰਦਰਾਂ ਲੀਟਰ ਬਾਈ ਦੁੱਧ ਕਹਿੰਦਾ ਕੰਡੇ ਦਾ ਪੂਰਾ, ਤੇ ਕੋਈ ਝੂਠ ਵਾਲਾ ਕੰਮ ਨਹੀਂ ਹੈ ਤੇ ਵਧੀਆ ਟੌਪ ਕੁਆਲਿਟੀ ਦੀ। ਬਾਕੀ ਬਾਈ ਮੱਝ ਖਰੀਦਣ ਆਇਆ ਬਾਈ ਇੱਕ ਆਪਣਾ, ਤੇ ਮਿੱਤਰ, ਹਾਂਜੀ ਬਾਈ, ਕੀ ਹਾਲ ਹੈ?
ਆ ਯਾਰ, ਵਧੀਆ ਜੀ।
ਹੋਰ ਕੀ ਹੈ ਫਿਰ?
ਔਰ ਦੱਸੋ ਜੀ।
ਵੀਡੀਓ ਬਣਾ ਦੇ ਯਾਰ ਸਾਡੀ।
ਇਹ ਮੈਂ ਲਈ ਬਾਈ।
ਕਿੰਨੇ ਦੀ ਲਈ ਬਾਈ ਜੀ ਇਹ?
ਇੱਕ ਪੰਜ ਦੀ।
ਠੀਕ ਹੈ ਬਈ, ਦੁੱਧ ਕਿੰਨੇ ਥੱਲੇ ਜੀ?
दूध होगा बीस किलो।
ਠੀਕ ਹੈ ਬਾਈ ਜੀ। ਤੇ ਆਪਣਾ ਇਲਾਕਾ ਕਿਹੜਾ ਬਾਈ ਜੀ ਵੈਸੇ?
आगरा।
ਅੱਛਾ ਜੀ, ਕੌਣ ਕੌਣ ਸੀ ਮੰਡੀ ਮੇਂ ਆਤੇ ਹੋ ਬਾਈ?
आगरा आगरा। सारी मंडियां करते हैं इधर यार, तू
सारी मंडी आना है।
ਸਾਰੀ ਮੰਡੀਆਂ ਤੋਂ। ਠੀਕ ਹੈ ਬਾਈ ਜੀ, ਠੀਕ ਹੈ ਬਾਈ, ਠੀਕ ਹੈ ਬਾਈ ਜੀ।
दिखा यार, पंजाब की सारी मंडियां करते हैं।
ਤੇ ਠੀਕ ਹੈ, ਇਹ ਪਸੰਦ ਹੈ ਬਾਈ ਝੋਟੀ ਮੱਝ?
ये मुंडा है अपना, भैंस ली है ये, समझे? बढ़िया।
ਕਿਹੜੇ ਸੂਏ ਹੈ ਬਾਈ ਇਹ? ਠੀਕ ਹੈ ਜੀ, ਠੀਕ ਹੈ ਬਾਈ। ਤੇ ਬਾਈ ਉਧਰ ਆਪਣਾ ਵਪਾਰ ਦਾ ਕੰਮ ਹੈ?
ਬਾਈ ਤੋਂ ਬਾਈ ਬਾਈ ਤੋਂ ਲਈ ਆ, ਬਾਈ ਤੋਂ।
ਠੀਕ ਹੈ ਬਾਈ, ਵਪਾਰ ਦਾ ਕੰਮ ਹੈ ਆਪਣਾ ਜੀ।
हाँ जी, भोपाल का।
ਹਾਂਜੀ। ਠੀਕ ਹੈ, ਆਪਣੇ ਕੋਲ ਮੱਝਾਂ ਮਿਲ ਜਾਂਦੀਆਂ?
आज ही मिल जानी है।
ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
छियासी तीस सैंतीस सड़सठ उनतीस।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ। ਨਾਮ ਕੀ ਆਪਣਾ?
अरशद।
ਠੀਕ ਹੈ ਬਾਈ ਜੀ, ਮਤਲਬ ਫੋਨ ਕਰਕੇ।
उधर उधर भी ले लो।
ਤੇ ਬਾਈ ਆਪਣਾ ਨਾਲੇ ਹੋ ਜੀ ਤੁਸੀਂ?
हाँ जी, हाँ नाली है वो तो।
ਅੱਛਾ ਜੀ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
नाल है जी।
हाँ जी, चौरानवे बारह बहत्तर उनतीस तेरह।
ਹਾਂ ਠੀਕ ਹੈ ਬਾਈ। ਹਾਂਜੀ ਹਾਂਜੀ, ਠੀਕ ਹੈ ਬਾਈ ਜੀ। ਨਾਮ ਕੀ ਬਾਈ ਆਪਣਾ?
नवाब आगरा।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਆਗਰਾ। ਠੀਕ ਹੈ, ਧੰਨਵਾਦ ਬਾਈ।
ये मजली है।
ਬਹੁਤ ਹੀ ਟੌਪ ਕੁਆਲਿਟੀ ਦੀ ਚੰਗਾ ਪਸ਼ੂ ਬਾਈ ਜੀ, ਬਾਈ ਕੋਲ ਲੈਂਦੇ ਜਾਣਕਾਰੀ।
ਵੇਖੋ ਜੀ, ਪੰਦਰਾਂ ਕਿਲੋ ਹੈ ਜੀ।
ਤੇ ਦੁੱਧ ਕਿੰਨਾ ਬਾਈ ਥੱਲੇ ਇਹਦੇ? ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਆਪਾਂ ਵੀਰੇ ਇਹਦਾ?
ਇਹਦਾ ਲੈਣ ਦੇਣ ਇੱਕ ਲੱਖ ਦਸ ਹਜ਼ਾਰ ਰੁਪਇਆ, ਮੁੱਲ ਕਰਾਉਣ ਨੂੰ ਭਾਵੇਂ ਜੀ।
ਅੱਛਾ, ਸਿਰਫ ਪੰਦਰਾਂ ਲੀਟਰ ਦੁੱਧ, ਸਿਰਫ ਇੱਕ ਲੱਖ ਦਸ ਹਜ਼ਾਰ।
ਹਾਂ, ਮੁੱਲ ਕਰਾਉਣ ਨੂੰ ਭਾਵੇਂ ਸਵਾ ਕਰਾ ਲਾ।
ਠੀਕ ਹੈ ਬਾਈ, ਬਹੁਤ ਜਾਇਜ਼ ਰੇਟ ਆ ਤੁਹਾਡਾ ਜੀ। ਉਸ ਤੋਂ ਬਾਅਦ ਜਿਹੜੀ ਅਗਲੀ ਮੱਝ ਖੜੀ ਹੈ ਇਹ ਜੀ?
ਹਾਂਜੀ ਹਾਂਜੀ। ਆ ਕੋਠੇ ਜਿਹੜੀ ਮੱਝ ਹੈ ਜੀ, ਵੇਖੋ ਜੀ।
ਅੱਛਾ ਜੀ, ਇਹ ਕਿਹੜੇ ਸੂਏ ਜੀ?
ਸੂਏ ਕੋਈ ਤੀਜੇ ਮੰਨ ਲੇ, ਕੋਈ ਚੌਥੇ ਮੰਨ ਲੇ, ਕੋਈ ਇਹ ਹਫਤਾ ਲੈ ਜੇ, ਕੱਚੀ ਹੈ ਮੈਂ।
ਠੀਕ ਹੈ ਜੀ। ਆਹ ਕੱਚੀ ਹੈ ਜੀ, ਹਫ਼ਤਾ ਤੱਕ ਲੈ ਜੂ ਅਜੇ।
ਹਾਂ ਹਾਂ ਹਾਂ, ਵਿਖਾ।
ਖੋਲ ਕੇ ਦਿਖਾ ਦੂੰਗਾ ਵੀਰ। ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ ਮੋਹਰਾ ਮੱਝ, ਚੰਗਾ ਪਸ਼ੂ ਆ ਬਾਈ ਜੀ।
ਵੇਖੋ ਜੀ, ਕੱਚੀ ਕੱਚੀ ਹੈ।
ਠੀਕ ਹੈ ਬਾਈ, ਤੀਜੇ ਚੌਥੇ ਸੂਏ ਬਾਈ ਕਹਿੰਦਾ, ਪਰ ਬਾਈ ਦੁੱਧ ਵਾਲੀ ਮੱਝ ਹੈ ਤੇ ਉੱਚੀ ਲੰਬੀ ਬਹੁਤ ਹੈ ਬਾਈ ਜੀ, ਪਿੱਠ ਪੁੜੇ ਤੋਂ ਚੰਗੀ ਹੈ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਤੇ ਬਾਕੀ ਵੀ ਖੱਡਾ ਪੈਰ ਦੀ ਪੂਰੀ ਖੁੱਲੀ ਹੈ, ਚੰਗਾ ਪਸ਼ੂ ਬਾਈ ਜੀ, ਪਤਲੇ ਚੰਮਦੀ ਹੈ। ਤੇ ਬਾਕੀ ਵੀ ਗਰਮੀ ਵਾਲੀ ਹੈ। ਤੇ ਹਾਂ, ਤੇ ਬਾਕੀ ਵੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ।
ਵੇਖੋ ਜੀ, ਮੈਂ ਤਾਂ ਮੌਜੂਦ
ਤੇ ਬਾਈ ਜੀ ਕਿੰਨਾ ਦੁੱਧ ਕਰ ਜੂ ਇਸ ਵਾਰੀ ਇਹ?
ਬਾਈ ਨੋਰਮਲ ਮੈਂ ਸੋਲਾਂ ਕਿਲੋ ਦੁੱਧ ਦਿੱਤਾ।
ਠੀਕ ਹੈ ਬਾਈ ਜੀ।
ਹਾਂ ਬਾਈ, ਦਿੱਤਾ ਵੀ ਹੋਵੇਗਾ ਕਹਿਣ ਨੂੰ ਭਾਵੇਂ ਜੀ।
ਔਰ ਸਰੀਰ ਵੀ ਲੱਗਦਾ ਵੀ ਹੈ ਬਾਈ ਪਤਾ। ਤੇ ਬਾਈ ਕਿੰਨਾ ਮੁੱਲ ਰੱਖਿਆ ਪਿਆ ਇਹਦਾ?
ਹਾਂਜੀ ਹਾਂਜੀ। ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਇਆ ਲੈਣਾ ਹੈ, ਮੁੱਲ ਕਰਾਉਣ ਨੂੰ ਭਾਵੇਂ ਦਾ ਡੇਢ ਕਰਾ ਲਾ।
ਬਹੁਤ ਜਾਇਜ਼ ਰੇਟ ਆ ਬਾਈ ਤੁਹਾਡਾ।
ਹਾਂ,
ਠੀਕ ਹੈ ਬਾਈ ਜੀ। ਇੱਕ ਤੇ ਸਿਰਫ ਐਡੀ ਵੱਡੀ ਝੋਟੀ ਹੈ ਬਾਈ ਜੀ ਮੱਝ, ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ, ਸਿਰਫ ਇੱਕ ਤੀਹ।
ਇੱਕ ਆਪਣੇ ਕੋਲ ਬੂਰੀ ਮੈਂ ਆ,
ਤੇ ਬਾਈ ਆਪਾਂ ਲਿਆਉਂਦੇ ਕਿੱਥੋਂ ਪੈਸੇ ਮੱਝਾਂ?
ਆਪਣਾ ਮੁਕਤਸਰ ਦਾ ਸਾਰਾ ਮਾਲ ਹੈ।
ਅੱਛਾ, ਮੁਕਤਸਰ ਦਾ ਸਾਰਾ ਮਾਲ ਬਾਈ। ਠੀਕ ਹੈ।
ਹਾਂ, ਇੱਕ ਆਪਣੇ ਕੋਲ ਬੂਰੀ ਮੈਂ ਬਹੁਤ ਚੰਗੀ।
ਆ ਜਿਹੜੀ ਬੂਰੀ ਹੈ ਬਾਈ, ਇਹਦਾ ਕੀ ਹਿਸਾਬ ਕਿਤਾਬ ਜਿਹੜੀ ਖੜੀ ਹੈ?
ਇਹਦੇ ਥੱਲੇ ਬਾਈ ਬਾਰਾਂ ਕਿਲੋ ਬੋਲਾ ਹੀ ਹੋਵੇਗਾ, ਕੱਲ ਦੀ ਸੂਈ ਮੈਂ।
ਅੱਛਾ, ਕੱਲ ਸੂਈ ਹੈ। ਨਾਲ ਕੀ ਬੱਚਾ ਵੀਰੇ ਤੇ?
ਕੋਈ ਮਗਰ ਵੇਖਣ ਕੱਟੀ ਹੋਊਗੀ
ਹਾਂ, ਨਾਲ ਬਾਈ ਜੀ ਕੱਟੀ।
ਬਈ, ਜਿਵੇਂ ਮਰਜ਼ੀ ਯਾਰ ਕੋਈ ਬਹਿ ਜੇ, ਜਿਵੇਂ ਮਰਜ਼ੀ
ਅੱਛਾ ਜੀ, ਤਾਂ ਮਰਜੀ ਖੋਲੀ ਜਾਈਏ। ਠੀਕ ਹੈ ਬਾਈ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਵੇਖ, ਐਵੇਂ ਐਵੇਂ ਕਿਹੜੀ ਮੱਝ ਭਾਲੇਗੀ?
ਹਾਂ, ਇਹ ਤਾਂ ਹੈ ਵੀਰ। ਤੇ
ਵੇਖ ਲੈ, ਤੇਰੇ ਸਾਹਮਣੇ ਕੋਈ ਐ ਕੋਈ ਮੈਂ ਭਾਲੇਗੀ?
ਨਹੀਂ ਬਾਈ ਜੀ। ਤੇ ਦੁੱਧ ਕਿੰਨਾ ਬਾਈ? ਬਾਰਾਂ ਲੀਟਰ ਕਿਤੇ ਬੋਲਾ?
ਬੋਲਾ ਹੀ ਹੈ ਬਈ ਬਾਰਾਂ ਬਈ ਦੇ ਦੇਗੀ ਚੌਦਾਂ ਕਿਲੋ।
ਤੇ ਕਿੰਨਾ ਕਰ ਜੂ ਹਜੇ ਇਹ? ਅੱਛਾ, ਚੌਦਾਂ ਲੀਟਰ ਬਾਈ। ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਵੀਰੇ?
ਇਹਨਾਂ ਨਿੱਕਾ ਜਿਹਾ ਮੁੱਲ ਪਚਾਨਵੇਂ ਹਜ਼ਾਰ ਰੁਪਇਆ ਸਿਰਫ।
ਅੱਛਾ, ਸਿਰਫ ਪਚਾਨਵੇਂ ਹਜ਼ਾਰ
ਹਾਂ, ਕੱਲ ਕੱਲਾ ਪਚਾਨਵੇਂ ਹਜ਼ਾਰ ਰੁਪਇਆ।
ਸਿਰਫ ਦੇਣ ਦੇਣੇ ਆ ਫਿਰ ਤਾਂ।
ਹਾਂ ਬਈ, ਤੇਰੇ ਸਾਹਮਣੇ ਆ, ਤੂੰ ਹਿਸਾਬ ਲਾ ਲਾ ਅਗਲੇ ਕਿੰਨੇ
ਹਾਂ, ਚੈੱਕ ਕਰੋ ਬਾਈ ਜੀ, ਮੱਝ ਬਹੁਤ ਟੌਪ ਕੁਆਲਿਟੀ ਦੀ। ਕਿੰਨਵੇਂ ਸੂਏ ਹੈ ਵੈਸੇ ਵੀਰੇ?
ਸੂਏ ਬਈ, ਕੋਈ ਤੀਜੇ ਮੰਨ ਲੈ, ਦੂਜੇ ਮੰਨ ਲੈ।
ਠੀਕ ਹੈ ਜੀ, ਠੀਕ ਹੈ ਬਾਈ, ਚੰਗਾ ਪਸ਼ੂ ਆ। ਬਾਕੀ ਅਟਰ ਕੁਆਲਿਟੀ ਹਾਂ ਖੋਲ ਦੇ ਵੀ ਮੜੀ ਜੀ।
ਖੋਲ ਕੇ ਵਿਖਾ ਦਈਏ।
ਚੰਗਾ ਪਸ਼ੂ ਬਾਈ ਜੀ, ਲੇਵੇ ਦੀ ਬਹੁਤ ਚੰਗੀ ਹੈ। ਤੇ ਥਣ ਚੈੱਕ ਕਰੋ ਬਾਈ, ਪੂਰਾ ਲੰਬਾ ਦੁੱਧ ਵਾਲੀ ਮੱਝ ਹੈ ਤੇ ਬੂਰੀ ਹੈ। ਤੇ ਬਾਈ ਜੀ ਡਿਮਾਂਡ ਬਹੁਤ ਹੁੰਦੀ ਨੇ, ਬੂਰੀਆਂ ਮੱਝਾਂ ਦਿਖਾਇਆ ਕਰੋ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਸਿਰਫ ਪਚਾਨਵੇਂ ਹਜ਼ਾਰ ਦੀ। ਤੇ ਘਰੇ ਰੱਖਣ ਵਾਲਾ ਪਸ਼ੂ ਹੈ ਬਾਈ ਜੀ। ਆਹ ਮੋੜ ਦਾ ਵੀਰੇ। ਤੇ ਰੇਟ ਬਹੁਤ ਜਾਇਜ਼ ਹੈ ਬਾਈ ਦਾ, ਸਿਰਫ ਪਚਾਨਵੇਂ ਹਜ਼ਾਰ ਜਾਇਜ਼ ਰੇਟ ਆ ਬਾਈ ਜੀ, ਬਹੁਤ ਜ਼ਿਆਦਾ ਜਾਇਜ਼ ਰੇਟ। ਤੇ ਸਿਰਫ ਪਚਾਨਵੇਂ ਹਜ਼ਾਰ ਵੀਰ।
ਹਾਂਜੀ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਕਿਹੜੀ ਆਉਣੀ ਝੋਟੀ?
ਆਵੇ ਆ, ਇਹਦਾ ਸਿਰਫ ਪਝੱਤਰ ਹਜ਼ਾਰ ਰੁਪਇਆ।
ਅੱਛਾ ਬਾਈ ਜੀ, ਇਹ ਕਿਹੜੇ ਸੂਏ ਸੂਈ ਹੈ ਜੀ?
ਸੂਏ ਕੋਈ ਬਈ ਦੂਜੇ ਮੰਨ ਲੈ, ਕੋਈ ਤੀਜੇ ਮੰਨ ਲੈ।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਇਹ ਵੀ ਚੰਗਾ ਪਸ਼ੂ ਬਾਈ ਜੀ।
ਵੇਖੋ ਜੀ, ਐਂ ਹੀ ਵਿਖਾ ਦਿਓ,
ਬਾਕੀ ਅਟਰ ਕੁਆਲਿਟੀ ਵੀ ਚੰਗੀ ਹੈ
ਐਂ ਹੀ ਬਹਿ ਜਾਓ ਕਰਮ ਵਾਲੀ ਥੱਲੇ।
ਤੇ ਜਿੱਦਾਂ ਮਰਜ਼ੀ ਖੋਲੀ ਜੋ ਬਾਈ ਕਹਿੰਦਾ ਪੂਰੀ ਸੀਲ। ਨਾਲ ਬੱਚਾ ਕੀ ਵੀਰੇ? ਤੇ ਕੱਟੀ ਨਾਲ ਕੱਟੀ ਬਾਈ।
ਕੱਟੀ ਆਈ, ਕੱਟੀ ਕੱਟੀ ਕੱਟੀ।
ਤੇ ਕਿੰਨਾ? ਸਿਰਫ ਪਚੱਤਰ ਹਜ਼ਾਰ ਬਾਈ।
ਸਿਰਫ ਪਝੱਤਰ ਹਜ਼ਾਰ ਰੁਪਏ, ਜਿੰਦੇ ਸੌ ਰੁਪਏ ਛੋਟ ਹੀ ਹੋਣੀ ਹੈ। ਗਾਂ ਇੱਕ ਹੋਰ ਆਪਣੇ ਕੋਲ ਮੈਂ, ਇਹਦੇ ਥੱਲੇ ਵੀ ਕੋਈ ਦੁੱਧ ਹੈਗਾ ਦਸ ਗਿਆਰਾਂ ਕਿਲੋ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਅੱਛਾ ਬਾਈ ਜੀ, ਇਹ ਵੀ ਆਪਣੀ ਹੈ ਜੀ।
ਹਾਂ,
ਤੇ ਇਹਦਾ ਮੁੱਲ ਕਿੰਨਾ ਬਾਈ ਜੀ?
ਇਹਦਾ ਸਿਰਫ ਅੱਸੀ ਹਜ਼ਾਰ।
ਠੀਕ ਹੈ ਸਰ ਬਾਈ, ਉਹ ਤਾਂ ਠੀਕ ਹੈ, ਪੂਰੀ ਠੰਡੀ ਹੈ।
ਮੈਂ ਨਾ ਬਾਈ ਐਂ ਹੀ ਬਹਿ ਜਾ ਮੱਝਾਂ ਥੱਲੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਜਿੱਦਾਂ ਉਹ ਆਪਾਂ ਲਿਆਉਂਦੇ ਕਿੱਥੋਂ ਤੋਂ ਕਹਿੰਦੇ ਸੀਗੇ? ਮੁਕਤਸਰ।
ਮੁਕਤਸਰ ਦਾ। ਹਾਂ, ਆਪਣਾ ਮੋਬਾਈਲ ਨੰਬਰ ਹੈਗਾ ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਠੀਕ ਹੈ ਬਾਈ ਜੀ,
ਆਪਣਾ ਇੰਸਟਾ ਪੇਜ ਸੋਨੂ ਵਪਾਰੀ ਦੇ ਨਾਲ।
ਠੀਕ ਹੈ ਬਾਈ ਜੀ। ਨਾਮ ਕੀ ਦੱਸਿਆ ਸੀਗਾ ਆਪਣੇ?
ਨਾਮ ਸੋਨੂ, ਪਿੰਡ ਕੋਟ ਸਦਰ ਖਾਨ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ ਜੀ। ਇਸ ਤੋਂ ਬਿਨਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਹਾਂ, ਹਰੇਕ ਮੰਡੀ ਆਪਣੀ,
ਅੱਛਾ, ਪੰਜਾਬ ਦੇ ਸਾਰੀ ਮੰਡੀ ਲਾਉਂਦੇ ਆ।
ਸਾਰੀਆਂ ਡੱਬਵਾਲੀ, ਜੋ ਕੁਰਾਲੀ, ਖੰਨਾ, ਜਗਰਾਵਾਂ, ਇਹ ਤੋਂ ਜੱਡ ਹਰੇਕ ਮੰਡੀ ਤੇ ਆਪਾਂ ਆਉਣੇ ਆ।
ਅੱਛਾ, ਠੀਕ ਹੈ ਬਾਈ ਜੀ, ਧੰਨਵਾਦ ਬਾਈ।
ਹਾਂ, ਨੌ ਦਸ ਪਸ਼ੂ ਹੁੰਦੇ ਹੀ ਹੈ।
ਠੀਕ ਹੈ ਬਾਈ ਜੀ। ਤੇ ਬਾਈ ਕੋਲੇ ਖੜੀਆਂ ਬਹੁਤ ਹੀ ਟੌਪ ਕਲਾਸ ਦੀਆਂ ਮੱਝਾਂ, ਤੇ ਜ਼ਿਆਦਾਤਰ ਬਾਈ ਕੋਲੇ ਮੱਝਾਂ ਹੀ ਹੁੰਦੀਆਂ। ਬਾਈ ਕਹਿੰਦਾ ਵੀ ਜਾਇਜ਼ ਰੇਟ ਹੈ ਬਾਈ ਦਾ, ਸਿਰਫ ਪਚਾਨਵੇਂ ਤੋਂ ਲੈ ਕੇ ਪਚੱਤਰ ਹਜ਼ਾਰ ਤੋਂ ਸਟਾਰਟਿੰਗ ਹੈ, ਸੱਤਰ ਪਚੱਤਰ ਤੋਂ ਨੱਬੇ ਪਚਾਨਵੇਂ ਤੱਕ ਵਧੀਆ ਤੇਰਾਂ ਚੌਦਾਂ ਲੀਟਰ ਵਾਲੀ ਮੱਝ ਮਿਲ ਜਾਂਦੀ ਬਾਈ ਕੋਲੋਂ। ਤੇ ਚੰਗੇ ਪਸ਼ੂ ਨੇ ਬਾਈ ਕੋਲੇ ਜੀ। ਜੇ ਕੋਈ ਲੈਣ ਦਾ ਸ਼ੌਂਕੀ ਤਾਂ ਬਾਈਆਂ ਕੋਲ ਕੰਟੈਕਟ ਕਰ ਸਕਦਾ ਜੀ। ਚੰਗੇ ਪਸ਼ੂ ਆ ਬਾਈ ਜੀ।